ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਗੁਰਅਵਤਾਰ ਸਿੰਘ, ਵਾਰਡ ਨੰਬਰ 8, ਬਾਬਾ ਦੀਪ ਸਿੰਘ।
ਜੀ, ਅੱਜ ਤੁਸੀਂ ਨੌਜਵਾਨਾਂ ਨੂੰ ਸ਼ਾਮਲ ਕਰਾਇਆ ਆਮ ਆਦਮੀ ਪਾਰਟੀ ਦੇ ਵਿੱਚ, ਕਿਸ ਤਰ੍ਹਾਂ ਦਾ ਯੋਗਦਾਨ ਰਿਹਾ, ਕੀ ਕੀ ਨੀਤੀਆਂ ਤੋਂ ਪ੍ਰਭਾਵਿਤ ਹੋਏ?
ਪ੍ਰਭਾਵਿਤ ਸਾਰਾ ਜੀ, ਸਭ ਤੋਂ ਪਹਿਲਾਂ ਤਾਂ ਨਸ਼ੇ ਦਾ, ਬੇਰੁਜ਼ਗਾਰੀ, ਇਹਦੇ ਵਿੱਚ ਸਰਕਾਰ ਨੌਕਰੀਆਂ ਵੀ ਦੇ ਰਹੀ ਹੈ, ਨਸ਼ੇ ਤੇ ਕੰਟਰੋਲ ਕਰ ਰਹੀ ਹੈ ਤੇ ਬੱਚਿਆਂ ਨੂੰ ਅਵੇਅਰਨੈਸ ਅਸੀਂ ਇਹ ਕਰਦੇ ਹਾਂ ਵੀ ਨਸ਼ੇ ਤੋਂ ਬਚੋ ਤੇ ਚੰਗੀ ਪੜ੍ਹਾਈ, ਐਜੂਕੇਸ਼ਨ ਦੇ ਹਿਸਾਬ ਨਾਲ ਨੌਕਰੀਆਂ ਵੀ ਸਰਕਾਰ ਦੇਊਗੀ। ਤੇ ਆਹ ਕੁਛ ਪ੍ਰਭਾਵਿਤ ਕਰਕੇ।
ਕੀ ਅਪੀਲ ਕੀ ਕਰਦੇ ਹੋ ਆਮ ਲੋਕਾਂ ਨੂੰ?
ਆਮ ਲੋਕਾਂ ਤੋਂ ਅਪੀਲ ਇਹੀ ਕਰਦੇ ਹਾਂ ਵੀ ਸਾਥ ਦਿਓ ਸਾਰੇ। ਜੇ ਕੋਈ ਨਸ਼ੇ ਤੇ ਚੱਲ ਰਿਹਾ ਹੈ ਤਾਂ ਉਹ ਇੰਟਰਵੈਂਸ਼ਨ ਦਿਓ ਸਰਕਾਰ ਨੂੰ, ਠੀਕ ਹੈ ਨਾ? ਬੱਚਿਆਂ ਨੂੰ ਸੰਭਾਲੋ, ਬੱਚਿਆਂ ਨੂੰ ਸਿੱਖਿਆ ਸਮਝਾਓ ਵੀ ਬੱਚਾ ਇਹਨਾਂ ਚੀਜ਼ਾਂ 'ਚ ਕੁਝ ਨਹੀਂ ਪਿਆ, ਅਵੇਅਰਨੈਸ ਕਰੋ ਸਾਰਿਆਂ ਨੂੰ। ਅਸੀਂ ਵੀ ਇਹੀ ਕੰਮ ਕਰ ਰਹੇ ਹਾਂ।
ਠੀਕ ਹੈ ਜੀ।
ਹਾਂਜੀ।
ਕਿੱਥੋਂ ਦਾ ਰਹਿਣ ਵਾਲੇ?
ਮੇਰਾ ਨਾਮ ਹੀ ਅਮਰਿੰਦਰ ਸਿੰਘ ਹੈ ਜੀ, ਮੈਂ ਪਿੰਡ ਮਲੋਟ ਦਾ ਰਹਿਣ ਵਾਲਾ ਜੀ।
ਜੀ।
ਅੱਜ ਅਸੀਂ ਸਾਰੇ ਯੂਥ ਨੂੰ ਇਕੱਠਾ ਕਰਕੇ ਜੀ, ਸਾਰੇ ਯੂਥ ਨੂੰ ਆਮ ਆਦਮੀ ਪਾਰਟੀ ਨਾਲ ਜੋੜਿਆ ਜੀ, ਜੋ ਕਿ ਭਗਵੰਤ ਮਾਨ ਸਾਹਿਬ ਨੇ ਨਸ਼ਿਆਂ ਵਿਰੁੱਧ ਲਹਿਰ ਚਲਾਈ ਹੈ ਜੀ। ਅਸੀਂ ਉਸ ਲਹਿਰ ਤੇ ਪੂਰਾ ਕੰਮ ਡਟ ਕੇ ਕਰਾਂਗੇ ਜੀ ਤੇ ਪਾਰਟੀ ਦਾ ਫੁੱਲ ਸਹਿਯੋਗ ਦੇਵਾਂਗੇ ਤੇ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਜੀ।
ਅੱਜ ਕੁੱਲ ਕਿੰਨੇ ਨੌਜਵਾਨ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ?
ਅੱਜ ਕੁੱਲ 150 ਤੋਂ 200 ਨੌਜਵਾਨ ਜੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ ਜੀ।
ਸਾਰੇ ਗਰੁੱਪ ਨਾਲ ਸੰਬੰਧਿਤ ਹੋ?
ਇਹ ਸਾਰੇ ਜੀ ਬਸ ਇੱਕ ਯਾਰਾਂ ਦਾ ਗਰੁੱਪ ਹੀ ਬਣਿਆ ਹੋਇਆ ਜੀ, ਜਿਹੜੇ ਇਕੱਠੇ ਰਹਿੰਦੇ ਆ, ਹਮੇਸ਼ਾ ਇੱਕ ਆਵਾਜ਼ ਤੇ ਆ ਜਾਂਦੇ ਆ ਜੀ। ਗੁਰਅਵਤਾਰ ਅੰਕਲ ਜੀ ਨੇ ਜੀ, ਜੋ ਕਿ ਸਾਡੇ ਮੋਹਤਬਾਰ ਨੇ ਆਮ ਆਦਮੀ ਪਾਰਟੀ 'ਚ, ਉਹਨਾਂ ਨੇ ਸਾਨੂੰ ਬਹੁਤ ਵਧੀਆ ਰਾਏ ਦਿੱਤੀ ਜੀ ਤੇ ਸਾਨੂੰ ਸਫਲਤਾ ਦੀ ਪੌੜੀ ਤੇ ਚੜਾਇਆ ਤੇ ਅੱਗੇ ਵਧਣ ਦੀ ਕੋਸ਼ਿਸ਼ ਵਧਾਈ ਸਾਡੇ ਵਿੱਚ।
ਪਰਿਵਾਰ ਵਿੱਚ ਵਾਧਾ ਹੋਇਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਸਾਨੂੰ ਕਿ 8 ਨੰਬਰ ਵਾਰਡ ਦੇ ਵਿੱਚ ਸਾਡੇ ਕੋਲ ਤਕਰੀਬਨ 150 ਜਿਹੜੇ ਯੰਗ ਬੱਚੇ ਆ, ਯੂਥ ਆ ਸਾਡਾ, ਉਹਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਅਸੀਂ ਇਹਨਾਂ ਬੱਚਿਆਂ ਨੂੰ ਚੰਗੇ ਕੰਮਾਂ 'ਚ ਲਾ ਕੇ ਅਸੀਂ ਇਹਨਾਂ ਨੂੰ ਇੱਕ ਵਧੀਆ ਰਾਹ ਵੱਲ ਵੀ ਤੋਰਾਂਗੇ ਤੇ ਉੱਥੇ ਸਾਡੀ ਪਾਰਟੀ ਨੂੰ ਵੀ ਇਹ ਮਜ਼ਬੂਤੀ ਮਿਲੇਗੀ ਕਿ ਜਿਹੜਾ ਯੰਗ ਬੱਚੇ ਮੂਹਰੇ ਹੋ ਕੇ ਕੰਮ ਕਰਦੇ ਆ ਤਾਂ ਉਹ ਕੰਮ ਵੀ ਛੇਤੀ ਨਿਬੜਦੇ ਆ। ਸੋ ਬਹੁਤ ਖੁਸ਼ੀ ਦੀ ਗੱਲ ਹੈ।
ਭੀਖ ਮੰਗਣ ਵਾਲੇ ਜਵਾਕਾਂ ਦੀ ਮਲੋਟ ਦੇ ਵਿੱਚ ਰੇਡ ਹੋਈ ਹੈ, ਟੀਮ ਨੇ ਰੇਡ ਕੀਤੀ ਹੈ, ਪੰਜ ਤੋਂ ਸੱਤ ਬੱਚੇ ਅਰੈਸਟ ਹੋਏ।
ਦੇਖੋ, ਅਸੀਂ ਲੱਗੇ ਹੋਏ ਆ ਔਰ ਪੂਰੇ ਪੰਜਾਬ ਨੂੰ ਅਸੀਂ ਜਿਹੜਾ ਚਾਈਲਡ ਬੈਗਰੀ ਤੋਂ ਫ੍ਰੀ ਕਰਾਂਗੇ। ਈਵਨ ਬੱਚਿਆਂ ਨੂੰ ਹੀ ਨਹੀਂ, ਅਸੀਂ ਜਿਹੜੇ ਵੱਡੇ ਅਡਲਟ ਹੈ, ਭੀਖ ਮੰਗਦੇ ਆ, ਅਸੀਂ ਉਹਨਾਂ ਨੂੰ ਵੀ ਰੋਕਾਂਗੇ ਔਰ ਬਿਲਕੁਲ ਪੰਜਾਬ ਦੇ ਵਿੱਚ ਇੱਕ ਬੱਚਿਆਂ ਦੇ ਲਈ ਸੁਰੱਖਿਅਤ ਮਾਹੌਲ ਬਣਾਵਾਂਗੇ।
ਬਿਲਕੁਲ, ਬਿਕਰਮ ਮਜੀਠੀਆ ਦੀ ਧਰਮ ਪਤਨੀ ਵੱਲੋਂ ਟਿੱਪਣੀ ਕਰੀ ਹੈ, ਸਦਨ ਇਹ ਮਜ਼ਾਕੀਆਂ ਦਾ ਸਦਨ ਸੀ, ਇਹ ਕੋਈ ਸੀਰੀਅਸ ਸਦਨ ਨਹੀਂ ਸੀ।
ਦੇਖੋ, ਉਹਨਾਂ ਨੇ ਕਿਹੜੇ ਸੀਰੀਅਸ ਕੰਮ ਕੀਤੇ ਆ? ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ ਕਿਹੜੀ ਸੀਰੀਅਸਨੈਸ ਸੀ? ਸੋ ਅਸੀਂ ਕੋਈ ਆਪਦੇ ਬੱਚਿਆਂ ਦਾ ਭਵਿੱਖ ਉਜਾੜਨ ਵਾਲਾ ਕੰਮ ਨਹੀਂ ਕੀਤਾ। ਜੇ ਕਿਸੇ ਨੂੰ ਕੋਈ ਦੋ ਸ਼ਬਦ ਹੱਸ ਕੇ ਕਹਿ ਲਏ ਤਾਂ ਉਹ ਕਿਸੇ ਦਾ ਕੋਈ ਮਾੜਾ ਨਹੀਂ ਹੁੰਦਾ। ਮਾੜਾ ਉਦੋਂ ਹੁੰਦਾ ਜਦੋਂ ਅਸੀਂ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਉਂਦੇ।
ਯੁੱਧ ਨਸ਼ਿਆਂ ਵਿਰੁੱਧ ਟੀਮ ਹੈ ਜਿਹੜੀ ਲਗਾਤਾਰ ਤੁਹਾਡੇ ਵੱਲੋਂ ਵੀ ਜਾਗਰੂਕਤਾ ਪ੍ਰੋਗਰਾਮ ਕੀਤੇ ਜਾ ਰਹੇ ਹੈ, ਕੀ ਕਹੋਗੇ ਉਸ ਟੀਮ ਦੇ ਲੋਕਾਂ ਨੂੰ ਕੀ?
ਬਿਲਕੁਲ, ਉਹਦੇ ਨਾਲ ਸਾਡੇ ਬਹੁਤ ਜ਼ਮੀਨੀ ਪੱਧਰ ਤੱਕ ਲੋਕਾਂ ਤੇ ਅਸਰ ਹੋਇਆ। ਲੋਕਾਂ ਨੇ ਐਕਟਿਵ ਹੋ ਕੇ ਆਪ ਇਹ ਲੜਾਈ ਲੜੀ ਹੈ ਔਰ ਪੰਜਾਬ ਨੂੰ ਅਸੀਂ ਲੋਕਾਂ ਨੂੰ ਨਾਲ ਲੈ ਕੇ ਨਸ਼ਿਆਂ ਤੋਂ ਮੁਕਤ ਕਰਾਂਗੇ।